ਚਲੋ ਪਿੱਛੇ ਲੱਗੋ ਕੀ ਨਾ ਟਾਟਾ ਬੀਰੋ ਕੀ ਹਾਲ ਹੈ ਤੁਹਾਡੀ ਗਲੀ ਦਾ ਜੀ ਮਾਰੇ ਕੀ ਹਾਲ ਕੀ ਆ ਕਿੱਦਾਂ ਦੀ ਗਲੀ ਹੈ ਮੈਂ ਕਿਹਾ ਗੰਦੀਆਂ ਗਲੀਆਂ ਪਾਣੀ ਕਿ ਡੁੱਬਣ ਦਾ ਐ ਲੋ ਕੀ ਹੋਰ ਕੀ ਹੈ ਬਿਮਾਰੀਆਂ ਫੈਲਦੀਆਂ ਹਾਂਜੀ ਮੱਛਰ ਲੜਦਾ ਵਾਦੂ ਇਹ ਦਿਨ ਹੋ ਗਏ ਨੇ ਲੈਏ ਨੇ ਕਿ ਅੱਜ ਆ ਗਏ ਭੜਕੇ ਆ ਕੇ ਤਾਂ ਹੁਣ ਖਜ਼ਾਨੇੋਂ ਦੇ ਪੈਸੇ ਖਤਮ ਹੋ ਗਏ ਦੀ ਆਹੀ ਖਜ਼ਾਨੇਨ ਮੈਦਨ ਆਖੇ ਆਪੇ ਬਹਿ ਪਾ ਕੇ ਤੇ ਆਪਾਂ ਗਲੀਆਂ ਬਣਾ ਲਈਏ ਹਾਂ ਕਿੰਨੇ ਦਿਨ ਪਹਿਲਾਂ ਸ਼ੁਰੂ ਹੋਈ ਸੀ ਹੈ ਇੱਕ ਮਹੀਨਾ ਹੋ ਗਿਆ ਨੰਗਣਾ ਆਉਣਾ ਕਿੱਦਾਂ ਫਿਰ ਇਸ ਰਾਈਂ ਕਿ ਆਖਿਆ ਹੀ ਨਹੀਂ ਇਹ ਬਨੇ ਆ ਦੀ ਗੱਡੀ ਗੱਡੀ ਲੈ ਕੇ ਨੰਗਣ ਦਾ ਗੱਡੀ ਤਿਲਕ ਦੀ ਤਿਲਕ ਦੀ ਤਿਲਕ ਦੀ ਤੇ ਜਾ ਕੇ ਇਹਦੇ ਕਾਂਦਰਾਂ ਲੱਗੀ ਬੱਚੇ ਨੰਗਦੇ ਇਥੋਂ ਸਕੂਲ ਇਸ ਰੰਗ ਵਿਚਾਰੇ ਤਾਂ ਲੱਤਾ ਜੋ ਬੱਚੇ ਨੇ ਸਕੂਲ ਕਿੱਦਾਂ ਜਾਂਦੇ ਹਨ ਇਹਨਾਂ ਗਲੀਆਂ ਬੜੇ ਔਖੇ ਬਹੁਤ ਔਖੇ ਚਿੱਕੜ ਦੇ ਵਿੱਚ ਆਉਂਦੇ ਕੀ ਮੰਗ ਕਰਦੇ ਅਸੀਂ ਇਹਨਾਂ ਸਾਡੀਆਂ ਗਲੀਆਂ ਬਣਨਾ ਸਾਨੂੰ ਕਹਿੰਦੇ ਕੀ ਲੱਗੇ ਕੋਈ ਕਾ ਇਸ ਗਲੀ ਦੇ ਰੰਨੇ ਆਹੀਂ ਰੰਨੇ ਕਾਫੀ ਟਾਈਮ ਹੋ ਗਿਆ ਹੈ ਗਲੀ ਕਾਫੀ ਤੋ ਖਰਾਬ ਹੈ ਅਸੀਂ ਇੰਨੀ ਐਪਲੀਕੇਸ਼ਨ ਦੇ ਝੁਕੇ ਆ ਪੂਰਾ ਮਹੱਲਾ ਜਾ ਰਿਹਾ ਨਾਲ ਪ੍ਰਸ਼ੰਦ ਦੇ ਵਾਸਤੇ ਹੁਣ ਜੇ ਇਲੈਕਸ਼ਨ ਆ ਰਹੇ ਹੈ ਇਲੈਕਸ਼ਨ ਕੋਈ ਦਿਨ ਪਹਿਲਾਂ ਇੱਥੇ ਆਏ ਠੇਕੇਦਾਰਾਂ ਦੇਖਿਆ ਕਿ ਗਲੀ ਗੱਡੀ ਬਣ ਜਾਏਗੀ ਉਹਨਾਂ ਨੇ ਸਾਰੇ ਕੰਮ ਸ਼ੁਰੂ ਕਰਵਾ ਦਿੱਤਾ ਵੋਟਾਂ ਤੋਂ 10 ਤੋਂ ਦਿਨ ਪਹਿਲਾਂ ਮਤਲਬ ਉਹ ਮਿੱਟੀ ਪਵਾਤੀ 2 ਜਾਂ 3 ਦਿਨ ਪਹਿਲਾਂ ਕਹਿ ਸਕਦੇ ਆਂ ਅਸੀਂ ਹਨਾ ਮਿੱਟੀ ਵੀਰਾ ਪਵਾਤੀ ਤਿਆਰੀ ਕਰਵਾ ਦਿੱਤੀ ਐ ਤੇ ਸਾਰੀ ਲੈਕ ਜਿੰਨੀ ਬੋਟਾਂ ਸਾਰੀਆਂ ਅਸੀਂ ਉਸੇ ਪਾਣੀ ਪਾਟੀ ਨੂੰ ਕਹੜਾ ਕੰਮ ਸ਼ੁਰੂ ਕੀਤਾ ਗੱਲੀ ਦਾ ਹਾਂਡੀ ਸੁਣੀ ਗਈ ਸਾਡੇ ਲਈ ਅਸੀਂ ਸੋਚ ਕੇ ਪਾਈਆਂ ਪਰ ਜਿਸ ਦਿਨ ਇਲੈਕਸ਼ਨ ਹੋ ਗਏ ਬੋਟਾਂ ਮਤਲਬ ਜਿੱਤ ਗਏ ਹਾਰ ਗਏ ਰਿਜ਼ਲਟ ਆ ਗਏ ਜਿਹੜਾ ਉਹਨਾਂ ਲਗਾਈ ਨਾ ਆਪਣੇ ਲੇਬਰ ਉਹ ਸਾਰੇ ਮਸਮਾਨ ਲੈ ਕੇ ਚਲੇ ਗਏ بارش ਹੋਈ ਉਸ ਤੋਂ ਬਾਅਦ ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ ਇੰਨਾ ਇੰਨਾ ਸਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ ਚ ਲਾ ਗਿਆ ਐ ਨਾਲੀਆਂ ਬੰਦ ਕਰਤੀਆਂ ਬਲੋਕ ਹੋ ਗਏ ਸਾਰਾ ਕੁਝ ਤੇ ਤਕਰੀਬਨ ਸਾਰੇ ਕੰਮ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਤੇ ਤੁਸੀਂ ਦੇਖੋ ਸਾਡੀ ਗਲੀ 'ਚ ਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਡੰਗੂ ਦਾ ਹੋ ਸਕਦੀ ਹੈ ਇੰਨੀ ਗੰਦਗੀ ਫੈਲ ਚੁੱਕੀ ਹੈ ਇੱਥੇ ਕੀ ਮੰਗ ਕਰਨਾ ਚਾਹੀਦਾ ਸਾਡੀ ਮੰਗ ਇਹ ਹੈ ਜਿਹੜੀ ਸਰਕਾਰ ਬਣੀ ਹੈ ਤੇ ਸਾਡੇ ਗਲੀ ਪੂਰੀ ਕੰਪਲੀਟ ਕੀਤੀ ਜਾਵੇ ਪੱਕੀ ਗਲੀ ਕੀਤੀ ਜਾਵੇ ਤੇ ਜਾਂ ਤਾਂ ਕਿ ਜੋਜ ਘਰਾਂ 'ਚ ਪਾਣੀ ਜਾ ਰਿਹਾ ਨੁਕਸਾਨ ਨਾ ਹੋਵੇ ਇਸ ਤਰ੍ਹਾਂ ਦਾ ਤੇ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਸੜਕਾ ਜ਼ਰੂਰ ਸੁਣਵਾਈ ਸਾਡੀ ਹੋਏਗੀ ਐਡਵੋਕੇਟ ਸੁਨੀਲ ਪਾਲ ਸਿੰਘ ਹੀ ਨਾਲਾ ਵਾਰਡ ਨੰਬਰ 1 ਤੋਂ ਜਿਹੜੀ ਹੈ ਸਾਡੀ ਗਲੀ ਹੈ ਵਾਰਡ ਨੰਬਰ ਇਨੂੰ ਵੋਟਾਂ ਦੇ ਇੱਕ ਹਫਤਾ ਪਹਿਲਾਂ ਸ਼ੁਰੂਆਤ ਦੀ ਕਰਾਈ ਗਈ ਗਲੀਆਂ ਦੀ ਵੋਟਾਂ ਤੋਂ ਦੋ ਦਿਨ ਬਾਅਦ ਜਦੋਂ ਰਿਜ਼ਲਟ ਆਉਂਦਾ ਵਾ ਰਿਜ਼ਲਟ ਤੋਂ ਅਗਲੇ ਦਿਨ ਮਿਸਤਰੀ ਇੱਥੋਂ ਭੱਜ ਜਾਂਦੇ ਜਦੋਂ ਆਪਾਂ ਠੇਕੇਦਾਰ ਸਾਹਿਬ ਨੂੰ ਫੋਨ ਕਰਦੇ ਆਂ ਭਾਈ ਤੁਸੀਂ ਗਲੀ ਕੋ ਛੱਡ ਕੇ ਭਾਜੀ ਕੰਪਲੀਟ ਕਿਉਂ ਨਹੀਂ ਕਰ ਰਹੇ ਕਹਿੰਦੇ ਜੀ ਸਾਡੇ ਕੋ ਪੈਸੇ ਨਹੀਂ ਹੈਗੇ ਸਾਨੂੰ ਪੈਸੇ ਮਿਲਣਗੇ ਤੇ ਅਸੀਂ ਗਲੀ ਬਣਾਵਾਂਗੇ ਫਿਰ ਇਹ ਸਾਰੇ ਜਾਣੇ ਭੱਟੀ ਸਾਹਿਬ ਕੋ ਜਾਂਦੇ ਆ ਜਿਹੜੇ ਜਸਪਾਲ ਸਿੰਘ ਢਿੱਲੋਂ ਆ ਨਗਰ ਪੰਚਾਇਤ ਨਾਲ ਦੇ ਪ੍ਰਧਾਨ ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰ ਦਿੰਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ ਠੀਕ ਆ ਕੋਈ ਗੱਲ ਨਹੀਂ ਆ ਖਜ਼ਾਨਾ ਆਉ ਇਹ ਕੀ ਗੱਲ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਹਵਾ ਦੀ ਗਲੀ ਸ਼ੁਰੂ ਕਰਤੀ ਕੀ ਹੁਣ ਗਲੀ ਦੀ ਪਹਿਲਾਂ ਤੇ ਨਿਕਾਸ ਪਾਣੀ ਦਾ ਬੜਾ ਵਧੀਆ ਚੱਲਦਾ ਸੀ ਤੋ ਪ੍ਰਾਣੀ ਸਗੋ ਗਲੀ ਟੁੱਟੀ ਭੱਜੀ ਸੀ ਉਹਦਾ ਨਿਕਾਸ ਤੇ ਪਾਣੀ ਦਾ ਹੈਗਾ ਸੀ ਨਾ ਸਾਡਾ ਇੰਨਾ ਕੀ ਕੀਤਾ ਭਾਜੀ ਇੰਨਾ ਸਾਰੀ ਗਲੀ ਪੁੱਟਦੀ ਪਹਿਲਾਂ ਉਹ ਨਾਲੀਆਂ ਵੀ ਬੰਦ ਹੋ ਗਈਆਂ ਫਿਰ ਉੱਤੇ ਮਿੱਟੀ ਸਟਾਤੀ ਆ ਮਿੱਟੀ ਸਟਾਉਣ ਤੋਂ ਪਹਿਲਾਂ ਹਫ਼ਤਾ ਇੱਕ ਪੁੱਟਣ ਤੇ ਲਾਤਾ ਆ ਵੀ ਵੋਟਾਂ ਨੰਗੀ ਜਾਣ ਵੋਟਾਂ ਨੰਗੀਆਂ ਇੰਨਾ ਮਿੱਟੀ ਦੀਆਂ ਢੇਰੀਆਂ ਲਾਤੀਆਂ ਰਿਜ਼ਲਟ ਤੋਂ ਬਾਅਦ ਉਹ ਵੀ ਭੱਜੀ ਉਹਦਾ ਢੇਰੀਆਂ ਲੱਗੀਆਂ ਪਈਆਂ ਤੁਸੀਂ ਵੇਖਣ ਦੇ ਗਲੀ ਤਾਂ ਹੁਣ ਹਾਲ ਕੀ ਆ ਆ ਵੇਖੋ ਗਲੀ ਦੇ ਕਿੰਨੇ ਖਸ ਮੈਂ एसडीएम ਸਾਹਿਬ ਕੋ ਵੀ ਪੇਸ਼ ਹੋਇਆ ਹਾਂ ਦੋ ਦਿਨ ਪਹਿਲਾਂ ਕੋਈ ਰਿਜ਼ਲਟ ਨਹੀਂ ਮਿਲਿਆ ਇਹਦੀਆਂ ਸਾਨੂੰ ਮੇਰੀ ਇਹੋ ਸਰਕਾਰ ਅਗੇ ਮੰਗਿਆ ਵੀ ਜਿਹੜੇ ਸਾਡੇ ਬੱਚੇ ਵੀ ਦੋ ਬਿਮਾਰ ਹੋਏ ਆ ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਆ ਗਲੀ ਇੱਕ ਜਲਦੀ ਤੋਂ ਜਲਦੀ ਜਿੰਨੀ ਛੇਤੀ ਹੋ ਸਕਦੀ ਆ ਭਾਵੇਂ ਸਰਕਾਰ ਨਹੀਂ ਕਮੇਟੀ ਕੋ ਪੈਸੇ ਹੈਗੇ ਜੇ ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਛਦਾਈ ਬਣਾਇਆ ਲੋਕਾਂ ਨੂੰ ਇਹ ਆਪਣੇ ਪੱਲੇੋਂ ਗਲੀ ਕੰਪਲੀਟ ਕਰਾ ਕੇ ਦੇਵੇ ਜੋ ਵਾਰਡ ਨੰਬਰ 1 ਦੇ ਵਿੱਚ ਸਾਡਾ ਕੰਮ ਜਿਹੜਾ ਚੱਲ ਰਿਹਾ ਸੀ ਜਿਹਦੇ ਵਿੱਚ ਜੀਆਰਡੀ ਵਾਲੀ ਸਾਈਡ ਤੋਂ ਉਹ ਉਹ ਗਲੀ ਜਿਹੜੀ ਉਹ ਮੁਕੰਮਲ ਕਰ ਲਈ ਗਈ ਹੈ ਔਰ ਇਥੇ ਵੀ ਜਿਹੜਾ ਵਿਕਾਸ ਦੇ ਕਾਰਜ ਚੱਲ ਰਹੇ ਔਰ ਇਥੇ ਜਿਹੜਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗਲੀ ਦਾ ਕੰਮ ਬੰਦ ਹੋ ਗਿਆ ਬਰਸਾਤ ਉਹਨਾਂ ਕਾਰਨ ਮੌਸਮ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਯੋਰ ਨਹੀਂ ਆ ਕਾਫੀ ਬਰਸਾਤ ਹੋਈ ਬਰਸਾਤ ਕਰਕੇ ਜਿਹੜਾ ਇਹ ਕੰਮ ਜਿਹੜਾ ਰੁਕਿਆ ਸੀ ਔਰ ਬਹੁਤ ਜਿਹੜਾ ਇਹ ਵਾਰਡ ਨੰਬਰ 1 ਦਾ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਵੀ ਮੁਕੰਮਲ ਕਰ ਲਏ ਜਾਣਗੇ। ਪਰ ਉਹ ਤੇ ਉਹਨਾਂ ਕੋਲ ਕਿਹਾ ਜਾ ਰਹੀ ਹੈ ਇਲੈਕਸ਼ਨ ਦੇ ਸਮੇਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਸੀ ਪਰ ਉਹਦੇ ਵਿੱਚ ਬਾਅਦ ਵਿੱਚ ਜਿਹੜਾ ਕੰਮ ਆ ਰਿਜ਼ਲਟ ਤੋਂ ਬਾਅਦ ਦਾ ਕੰਮ ਮੰਨ ਕਰ ਦਿੱਤਾ ਗਿਆ। ਦੇਖੋ ਜੀ ਐਸੀ ਕੋਈ ਗੱਲ ਨਹੀਂ ਤੁਹਾਡੇ ਸਾਹਮਣੇ ਹੈ ਬਾਥਰੂਮਸ ਦਾ ਕੰਮ ਜਿਹੜਾ ਮੁਕੰਮਲ ਕਰ ਲਏ ਗਏ ਨੇ ਔਰ ਬਾਈਪਾਸ ਦਾ ਕੰਮ ਮੁਕੰਮਲ ਕਰ ਲਏ ਗਏ ਨੇ ਔਰ ਹੋਰ ਵੀ ਸਾਡੇ ਵਿਕਾਸ ਦੇ ਕਾਰਜ ਅਜਨਾਲਾ ਸ਼ਹਿਰ ਦੇ ਵਿੱਚ ਨਿਰੰਤਰ ਲਗਾਤਾਰ ਜਾਰ ਔਰ ਸਰਦਾਰ ਕੁਲਦੀਪ ਸਿੰਘ ਤਾਰੀਵਾਲ ਸਾਹਿਬ ਦੇ ਯੋਗ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਵਿਕਾਸ ਦੇ ਕਾਰਜ ਨੇ ਬਹੁਤ ਜਲਦ ਮੁਕੰਮਲ ਕਰ ਲਏ ਜਾਣਗੇ। ਉਹ ਦੀ ਪਾਰਟੀ ਜੀਸੀ ਇਹ ਪੁੱਤਰ ਜਿਹੜਾ ਉਹਨਾਂ ਵੱਲੋਂ ਜਿਹੜਾ ਹੈ ਰੋਪ ਲੈ ਗਿਆ ਕਿ ਇਹ ਲਗਾਤਾਰ ਸਿੱਧੇ ਤੇ ਕਿਹਾ ਜਾ ਰਿਹਾ ਕਿ ਸਾਡੇ ਕੋਲ ਬਜਟ ਨਹੀਂ ਹੈ ਤਾਂ ਆਗਾ ਮਦਦ। ਉਹ ਸਰ ਛੱਡੋ ਤੁਸੀਂ ਇਹੋ ਜੇ ਜਾਲੀ ਬੰਦਿਆਂ ਦਾ ਕੀ ਵਰਸ਼ਨ ਦਿਓਗੇ? ਤੁਸੀਂ ਇਹ ਜਿਹੜੇ ਲੋਕ ਆਪ ਸ਼ਹਿਰ ਦੇ ਵਿਕਾਸ ਲਈ ਜ਼ੁਹਿਰਦ ਨਹੀਂ ਆ ਕਿਸੇ ਮੀਟਿੰਗ ਦਾ ਹਿੱਸਾ ਨਹੀਂ ਬਣਦੇ ਉਸੇ ਲੜੀ ਦੇ ਤਹਿਤ ਹੀ ਇੱਕ ਇਹਨਾਂ ਦੇ ਸਾਥੀ ਦੀ ਛੁੱਟੀ ਹੋ ਗਈ। ਔਰ ਇਹ ਲੋਕ ਵਿਕਾਸ ਵਾਸਤੇ ਨਹੀਂ ਇਹ ਸਿਰਫ ਆਪਣੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਐਸੇ ਜਿਹੜੇ ਹਾਲਾਤ ਪੈਦਾ ਕਰਦੇ ਨੇ ਪਰ ਲੋਕ ਜਾਣਦੇ ਨੇ ਅਸੀਂ ਧਨਵਾਦੀ ਆ ਸਮੂਹ ਸ਼ਹਿਰ ਵਾਸੀਆਂ ਦੇ ਔਰ ਮੇਰਾ ਸਿਰ ਝੁਕਦਾ ਹੈ ਸਮੂਹ ਸ਼ਹਿਰ ਵਾਸੀਆਂ ਅੱਗੇ ਕਿ ਜਿਨ੍ਹਾਂ ਨੇ ਸਾਨੂੰ ਵੱਡੀ ਲੀਡ ਦੇ ਵਿੱਚ ਅਜਨਾਲਾ ਸ਼ਹਿਰ ਜਿਤਾ ਕੇ ਦਿੱਤਾ ਹੈ ਔਰ ਅਸੀਂ ਵਚਨਬੱਧ ਹਾਂ ਇਸ ਚੀਜ਼ ਦੇ ਕਿ ਸ਼ਹਿਰ ਦਾ ਕੋਈ ਵੀ ਕੋਨਾ ਜਿਹੜਾ ਉਹ ਕੱਚਾ ਨਹੀਂ ਰਹਿਣ ਦੇਵਾਂਗੇ ਆਉਂਦੇ ਜਿਨ੍ਹਾਂ ਦੇ ਵਿੱਚ ਇਹ ਵਾਰਡ ਨੰਬਰ 1 ਹੀ ਨਹੀਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਾਰਡਾਂ ਦੇ ਕੰਮ ਜਿਹੜੇ ਆ ਉਹ ਮੁਕੰਮਲ ਕਰ ਲਏ ਜਾਣਗੇ ਔਰ ਜਿੱਥੋਂ ਤੱਕ ਫੰਡਸ ਦੀ ਗੱਲ ਹੈ ਕੋਈ ਕਮੀ ਨਹੀਂ ਹੈ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜੋ ਆਪ ਸਾਡੇ ਸ਼ਹਿਰ ਵਾਸਤੇ ਸويرਦ ਨੇ ਉਹ ਲਗਾਤਾਰ ਫੰਡਸ ਜਿਹੜੇ ਆ ਉਹ ਸਾਨੂੰ ਪ੍ਰੋਵਾਈਡ ਕਰ ਰਹੇ ਨੇ ਐਸੀ ਕੋਈ ਮੁਸ਼ਕਲ ਪੇਸ਼ ਨਹੀਂ ਆ ਰਹੀ ਮੱਲੇ ਵਾਲਾ ਦੀ ਮੰਗ ਹੈ ਕਿ ਇਥੇ ਕੋਈ ਬਿਮਾਰ ਹੋ ਜੇ ਕਾਤਾ ਕੰਮ ਸਿਖਾ ਬਹੁਤ ਜਲਦ ਆ ਤੁਸੀਂ ਦੇਖੋ ਕਿ ਮੌਸਮ ਦੇ ਅੱਗੇ ਕੁਦਰ ਸਕੇ ਕੋਈ ਯੋਰ ਨਹੀਂ ਕਿ ਬਰਸਾਤ ਹੋਣ ਕਰਕੇ ਜਿਹੜਾ ਸੀ ਉਹ ਕੰਮ ਥੋੜੇ ਦਿਨਾਂ ਵਾਸਤੇ ਰੁਕਿਆ ਸੀ ਆਉਂਦੇ ਦਿਨਾਂ ਦੇ ਵਿੱਚ ਬਹੁਤ ਜਲ ਜਿਹੜਾ ਉਹੀ ਕੰਮ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ